ਮਾਣਯੋਗ ਸੁਪਰੀਮ ਕੋਰਟ ਨੇ ਅੱਜ ਖੁਸ਼ਵਿੰਦਰ ਸਿੰਘ ਵਾਸੀ ਸੁਹਾਵੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਬਰਕਰਾਰ ਰੱਖੀ ਹੈ। 2012 ਦੇ ਵਿੱਚ ਖੁਸ਼ਵਿੰਦਰ ਸਿੰਘ ਨੇ ਇੱਕੋ ਪਰਿਵਾਰ ਦੇ 6 ਜੀਆਂ ਨੂੰ ਨਹਿਰ ਦੇ ਵਿੱਚ ਸਿੱਟ ਕੇ ਸਿਰਫ ਤੇ ਸਿਰਫ ਇੱਕ 37 ਲੱਖ ਦੀ ਅਮਾਉਂਟ ਦੇ ਬਦਲੇ ਨਹਿਰ ਦੇ ਵਿੱਚ ਸਿੱਟ ਕੇ ਮਾਰਤਾ ਸੀਗਾ। ਜਿਹੜੇ ਉਹਦੇ ਰਿਸ਼ਤੇਦਾਰ ਸੀ, ਜਿਹਦੇ ਵਿੱਚ ਦੋ ਮਾਸੂਮ ਬੱਚੇ ਤੇ ਦੋ ਬਜ਼ੁਰਗ ਤੇ ਉਸ ਤੋਂ ਇਲਾਵਾ ਦੋ ਨੌਜਵਾਨ ਸੀਗੇ ਤੇ ਇੱਕ ਔਰਤ ਜਿਹੜੀ ਉਹਦੇ ਚੋਂ ਬਚ ਗਈ ਸੀਗੀ। ਉਸ ਨੇ ਫਿਰ ਕੋਰਟ ਨੂੰ ਬਿਆਨ ਦਿੱਤੇ ਸੀ, ਪੁਲਿਸ ਨੂੰ ਬਿਆਨ ਦਿੱਤੇ ਸੀਗੇ ਕਿ ਇਸ ਬੰਦੇ ਨੇ ਇਸ ਤਰੀਕੇ ਦੇ ਨਾਲ ਸਾਡੇ ਪੂਰੇ ਪਰਿਵਾਰ ਨੂੰ ਨਹਿਰ ਦੇ ਵਿੱਚ ਸਿੱਟ ਕੇ ਮਾਰਿਆ। ਤੇ ਜਿਹਦੇ ਵਿੱਚ ਸੁਪਰੀਮ ਕੋਰਟ ਨੇ ਪਹਿਲਾਂ ਸੈਸ਼ਨ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ, ਉਸ ਤੋਂ ਬਾਅਦ ਇਹਨਾਂ ਨੇ ਐਪਲੀਕੇਸ਼ਨ ਹਾਈ ਕੋਰਟ ਦੇ ਵਿੱਚ ਲਾਈ, ਉਹਨੇ ਵੀ ਉਸ ਸਜ਼ਾ ਨੂੰ ਬਰਕਰਾਰ ਰੱਖਿਆ ਤੇ ਅੱਜ ਸੁਪਰੀਮ ਕੋਰਟ ਨੇ ਉਸੇ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦਿਆਂ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਕੀਤਾ। ਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਇਸ ਬੰਦੇ ਨੇ ਇਸੇ ਤਰੀਕੇ ਦੇ ਨਾਲ 2004 ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇੱਕ ਪਿੰਡ ਨਗਾਵਾਂ ਦੇ 4 ਮੈਂਬਰਾਂ ਨੂੰ, ਜਿਹਦੇ ਵਿੱਚ ਦੋ ਬੱਚੇ ਸੀ ਤੇ ਦੋ ਬਾਲਕ ਤੀਵੀਂ, ਉਹਨਾਂ ਨੂੰ ਸਿੱਟ ਕੇ ਨਹਿਰ ਦੇ ਵਿੱਚ ਮਾਰਿਆ ਸੀਗਾ। ਤੇ ਉਸ ਕੇਸ ਦੇ ਵਿੱਚ ਜਿਹੜੇ ਉਸ ਕੇਸ ਦੇ ਮਦਈ ਸੀਗੇ ਕੁਲਤਾਰ ਸਿੰਘ ਵਾਸੀ ਪੋਲੋ ਮਾਜਰਾ ਅੱਜ ਸਾਡੇ ਨਾਲ ਮੌਜੂਦ ਨੇ। ਤੇ ਕੁਲਤਾਰ ਸਿੰਘ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਜਿਸ ਤਰੀਕੇ ਨਾਲ ਅੱਜ ਸੁਪਰੀਮ ਕੋਰਟ ਨੇ ਇਹ ਸਜ਼ਾ ਸੁਣਾਈ ਹੈ ਤੇ ਇਸ ਬੰਦੇ ਨੂੰ ਬਰਕਰਾਰ ਰੱਖੀ ਹੈ ਸਜ਼ਾ ਫਾਂਸੀ ਦੀ, ਕਿ 2004 ਦੇ ਵਿੱਚ ਆਪਣੇ ਨਾਲ ਵੀ ਇਦਾਂ ਦੀ ਹੀ ਘਟਨਾ ਵਾਪਰੀ ਸੀ?
ਹਾਂਜੀ, ਇਹਨੇ 2004 ਦੇ ਵਿੱਚ ਸੁਹਾਵੀ ਵਾਲੇ ਖੁਸ਼ਵਿੰਦਰ ਸਿੰਘ ਨੇ ਨਗਾਵੇਂ ਮੇਰੀ ਸਿਸਟਰ ਦੇ ਭੈਣ ਦਾ ਪਰਿਵਾਰ ਵੀ ਇਸੇ ਤਰਜ਼ ਨਾਲ, ਜਿੱਦਾਂ ਇਹਨੇ ਮੁਕੰਦਪੁਰ ਆਪਣੇ ਰਿਸ਼ਤੇਦਾਰਾਂ ਨੂੰ ਨਹਿਰ ਵਿੱਚ ਲਿਆ ਕੇ ਸੁੱਟਿਆ, ਉੱਕਣੇ 2004 ਦੇ ਵਿੱਚ ਇਹਨੇ ਮੇਰੀ ਭੈਣ ਦੇ ਪਰਿਵਾਰ ਨੂੰ ਵੀ ਨਹਿਰ ਵਿੱਚ ਸੁੱਟਿਆ ਅਤੇ ਪੰਜਾਬ ਪੁਲਿਸ ਨੇ ਉਸ ਟਾਈਮ ਕੋਈ ਕੇਸ ਹੈਂਡਲ ਨਹੀਂ ਕੀਤਾ। ਉਹਦੇ ਬਾਅਦ ਦੇ ਵਿੱਚ ਮੈਂ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਅਤੇ ਇਹੀ ਕੇਸ ਹਾਈ ਕੋਰਟ ਨੇ ਕ੍ਰਾਈਮ ਬ੍ਰਾਂਚ ਨੂੰ ਮਾਰਕ ਕੀਤਾ। ਕ੍ਰਾਈਮ ਬ੍ਰਾਂਚ ਤੋਂ ਵੀ ਇਹ ਕੇਸ ਨਹੀਂ ਹੱਲ ਹੋਇਆ ਅਤੇ ਫਿਰ ਮੈਂ CBI ਨੂੰ ਇਹ ਕੇਸ ਹਾਈ ਕੋਰਟ ਤੋਂ ਕਰਵਾਇਆ ਅਤੇ CBI ਵੀ ਇਹ ਕੇਸ ਵਿੱਚ ਇੱਕ ਵਾਰ ਤਾਂ ਹੱਥ ਖੜ੍ਹੇ ਕਰ ਗਈ ਸੀ ਅਤੇ ਦੁਬਾਰੇ ਮੁਕੰਦਪੁਰ ਵਾਲੇ ਕੇਸ ਵਿੱਚ ਫਸਣ ਦੀ ਤਰਜ਼ 'ਤੇ ਫਿਰ ਤਾਂ ਪੰਜਾਬ ਪੁਲਿਸ ਨੇ ਹੀ ਇਹ ਕੇਸ ਸਾਡੇ ਨਗਾਵੇਂ ਵਾਲਾ ਕੇਸ ਵੀ ਹੱਲ ਕਰ ਲਿਆ।
ਮਤਲਬ ਇੱਕ ਵਾਰ CBI ਨੇ ਇਸ ਕੇਸ ਨੂੰ ਕਲੋਜ਼ ਕਰਤਾ ਸੀ, ਬੰਦ ਕਰਤਾ ਸੀ ਵੀ ਇਹਦੇ 'ਚ ਕੋਈ ਸਾਨੂੰ ਸਬੂਤ ਨਹੀਂ ਮਿਲਦਾ।
ਹਾਂ ਜੀ, ਬਿਲਕੁਲ, ਹਾਂ ਜੀ, ਹਾਂ, ਉਹ ਤੁਹਾਨੂੰ ਮੈਂ ਦੱਸਦਾ।
ਤੇ ਇਸ ਬੰਦੇ ਦਾ, ਖੁਸ਼ਵਿੰਦਰ ਸਿੰਘ ਦਾ ਤੁਹਾਡੇ ਨਾਲ ਕੀ ਰਿਸ਼ਤਾ ਸੀਗਾ?
ਖੁਸ਼ਵਿੰਦਰ ਸਿੰਘ ਦਾ ਸਾਡੇ ਨਾਲ ਰਿਸ਼ਤਾ ਤਾਂ ਐਡਾ ਕੋਈ ਨਹੀਂ ਸੋ ਰਿਸ਼ਤੇਦਾਰੀ ਤਾਂ ਵੈਸੇ ਇਹਦਾ ਭਰਾ ਤਾਂ ਵੱਡਾ ਕੁਲਵਿੰਦਰ ਸਿੰਘ, ਉਹ ਸਾਡੇ ਕੋਲ ਅਕਾਊਂਟ ਦਾ ਕੰਮ ਕਰਦਾ ਤਾ, ਮਨੀਮੀ ਦਾ ਕੰਮ ਕਰਦਾ ਸੀ ਅਤੇ ਇਹਦਾ ਵੀ ਮੈਂ ਮਦਦ ਕਰਕੇ ਇਹਨੂੰ ਫੋਟੋ ਸਟੇਟ ਮਸ਼ੀਨ ਲੈ ਕੇ ਦਿੱਤੀ ਤੀ ਫਤਿਹਗੜ੍ਹ ਸਾਹਿਬ ਬੈਠਣ ਵਾਸਤੇ, ਕੰਮ ਲਾਇਆ ਤੀ। ਉਸੀ ਆੜ ਦੇ ਵਿੱਚ ਇਹ ਭੇਤ ਪਾ ਕੇ ਅਤੇ ਇਹ 12 ਲੱਖ ਦੇ ਲਾਲਚ ਵਿੱਚ ਆ ਕੇ ਨਗਾਵੇਂ ਤੋਂ ਘਰ ਤੋਂ ਆਪਣੇ ਮੇਰੀ ਸਿਸਟਰ ਦੇ ਪਰਿਵਾਰ ਨੂੰ ਲਿਆ ਕੇ, ਕੁਲਵੰਤ ਸਿੰਘ ਦੇ ਪਰਿਵਾਰ ਨੂੰ ਲਿਆ ਕੇ ਇਹਨੇ ਨਹਿਰ ਵਿੱਚ ਸੁੱਟ ਦਿੱਤਾ ਅਤੇ ਉਹ ਚਾਰੇ ਜੀ ਘਰੋਂ ਲਾਪਤਾ ਉਹਨਾਂ
ਤੇ ਘਰੋਂ ਫਿਰ ਕੀ ਕਹਿ ਕੇ ਲੈ ਕੇ ਆਇਆ ਸੀ ਪਰਿਵਾਰ ਨੂੰ?
ਘਰੋਂ ਬਸ ਇਹੀ ਲਾਭ ਲੈ ਕੇ ਲਿਆਇਆ ਵੀ ਕੋਈ ਮੱਥਾ ਟਿਕਾਉਣ ਵਾਸਤੇ, ਵੀ ਖਵਾਜੇ ਦਾ ਮੱਥਾ ਟੇਕਣਾ ਫਲਾਣਾ, ਇਹ ਲਾਲਚ ਵਿੱਚ ਕਿਤੇ ਲੈ ਕੇ ਆ ਗਿਆ। ਸਾਨੂੰ ਤਾਂ ਕੁਛ ਪਤਾ ਨਹੀਂ ਲੱਗਿਆ ਇਹਦੇ ਬਾਰੇ ਵਿੱਚ। ਉਹ ਇਹਦੇ ਪੱਟੇ ਤੋਂ ਚੜ੍ਹ ਗਏ ਲਾ ਲਓ, ਉਹਦੇ ਕਹੇ ਲੱਗ ਗਏ। ਬਸ ਜਿਹੜਾ ਮੇਰਾ ਰਿਸ਼ਤੇਦਾਰ ਸੀਗਾ ਭਣੋਈਆ, ਉਹ ਇਹਦੇ ਕਹੇ ਲੱਗ ਗਿਆ ਕੁਲਵੰਤ ਸਿੰਘ। ਉਹਨੇ ਇਹਦੀ ਗੱਲਾਂ ਵਿੱਚ ਆ ਕੇ ਨਹਿਰ 'ਤੇ ਖਵਾਜੇ ਦਾ ਮੱਥਾ ਟਿਕਾਉਣ ਦੇ ਬਹਾਨੇ ਸਾਰਾ ਪਰਿਵਾਰ ਹੀ ਨਹਿਰ ਵਿੱਚ ਸੁੱਟ ਦਿੱਤਾ।
ਤੇ ਸੇਮ ਮੇਰੇ ਖਿਆਲ ਇਸ ਕੇਸ ਦੇ ਵਿੱਚ ਵੀ ਇਹਨੇ ਇਦਾਂ ਹੀ ਕਰਿਆ, ਇਹ ਵੀ ਇਹਦੀ ਰਿਸ਼ਤੇਦਾਰੀ ਦੇ ਵਿੱਚ ਸੀ ਵੀ ਇਦਾਂ ਖਵਾਜੇ ਤੇ ਮੱਥਾ ਟਿਕਾ ਕੇ ਲਿਆਉਣਾ।
ਹਾਂ ਜੀ ਹਾਂ, ਇਹ ਕੇਸ ਵਿੱਚ ਵੀ ਜਿਹੜਾ ਮੁਕੰਦਪੁਰ ਵਾਲਾ ਕੇਸ ਹੈ, ਇਹਦੇ ਵਿੱਚ ਵੀ ਇਸੀ ਤਰਜ਼ 'ਤੇ ਕਰਿਆ ਕਿ ਇਹ ਵੀ ਇਹਦਾ ਨਜ਼ਦੀਕੀ ਰਿਸ਼ਤੇਦਾਰ ਤੇ ਇਹਦੇ ਗੱਲਾਂ ਬਾਤਾਂ 'ਚ ਆ ਗਏ, 37 ਲੱਖ ਦੇ ਲਾਲਚ ਵਿੱਚ ਆ ਗਏ ਨੇ।
ਹਾਂਜੀ,
ਕੁਛ ਤਾਂ ਮੈਂਬਰ ਉਹਦੇ ਨਹਿਰ ਉਸੀ ਜਗ੍ਹਾ 'ਤੇ ਜਿੱਥੇ ਨਗਾਮੇ ਵਾਲਾ ਪਰਿਵਾਰ ਸੁੱਟਿਆ ਸੀਗਾ ਸਾਡਾ, ਉਸੀ ਜਗ੍ਹਾ 'ਤੇ ਲਿਆ ਕੇ ਸੁੱਟਤੇ ਕੁਛ।
ਉਸੇ ਜਗ੍ਹਾ ਤੇ ਸੇਮ।
ਹਾਂ, ਸੇਮ ਉਹੀ ਜਗ੍ਹਾ 'ਤੇ ਸੁੱਟੇ ਲਿਆ ਕੇ, ਜਿੱਦਣ ਲੜਕੀ ਬਚੀ ਹੈ ਜਿਹਦੇ ਬੱਚੇ ਮਰੇ ਹੈ, ਅਤੇ ਉਹਦੇ ਘਰ ਵਾਲਾ ਵੀ ਗਿਆ ਅਤੇ ਉਹਦਾ ਭਰਾ ਅਤੇ ਉਹਦੇ ਮਾਂ ਬਾਪ ਉਹ ਕੁਛ ਥੋੜ੍ਹੇ ਜਿਹੇ ਪਿੱਛੇ ਸੁੱਟਤੇ ਕਿਤੇ, ਇਹ ਉਸੀ ਜਗ੍ਹਾ 'ਤੇ ਲਿਆ ਕੇ ਸੁੱਟੇ ਉੱਦਣ ਇਹਨੇ। ਅਤੇ ਉਹ ਵਿੱਚ ਇੱਕ ਉਹ ਬੱਚਿਆਂ ਦੀ ਜਿਹੜੀ ਮਾਂ ਦੀ ਲੜਕੀ ਉਹ ਬਚ ਗਈ, ਇਹਦੀ ਭੂਆ ਦੀ ਲੜਕੀ, ਉਹਨੇ ਹੀ ਸਾਰਾ ਖੁਲਾਸਾ ਖੋਲ੍ਹ ਸਾਰਾ ਕਰਿਆ। ਫਿਰ ਤਾਂ ਹੀ ਸਾਰੀ ਗੱਲ ਖੁੱਲ੍ਹ ਕੇ ਸਾਹਮਣੇ ਆਈ, ਤਾਂ ਹੀ ਨਿਗਾਮੇ ਵਾਲਾ ਕੇਸ ਵੀ ਬਿਲਕੁਲ ਦੁਬਾਰੇ ਹੱਲ ਹੋ ਗਿਆ ਅਤੇ ਫਿਰ ਦੁਬਾਰੇ CBI ਦੀ ਕੋਰਟ ਕੋਲ ਚਲਾ ਗਿਆ, ਕਿਉਂ ਪਹਿਲਾਂ ਵੀ CBI ਕੋਲ, CBI ਬੰਦ ਕਰ ਗਈ ਸੀਗੀ। CBI ਨੇ ਦੁਬਾਰੇ DSP Meena ਸੀਗਾ, ਜਿਹਨੇ ਫਿਰ ਕੇਸ ਹੱਲ ਕਰਿਆ ਬੜੀ ਮਿਹਨਤ ਨਾਲ, ਅਤੇ ਇਸ ਵਕੀਲ ਨੇ ਬੜੀ ਮਿਹਨਤ ਨਾਲ ਲੜਿਆ CBI ਦੇ ਨੇ, ਤਾਂ ਫਿਰ CBI ਦੀ ਕੋਰਟ ਨੇ ਹੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਮੋਹਾਲੀ ਕੋਰਟ ਨੇ।
ਤੁਹਾਡੇ ਵਾਲੇ ਕੇਸ 'ਚ ਵੀ।
ਸਾਡੇ ਵਾਲੇ ਕੇਸ ਵਿੱਚ ਵੀ ਇਹਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ।
ਅੱਛਾ, ਹੁਣ ਤੁਸੀਂ ਇਹਨੂੰ ਫਾਂਸੀ ਦੀ ਸਜ਼ਾ ਜਿਹੜੀ ਹੈ ਦੂਜੇ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਬਰਕਰਾਰ ਰੱਖਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਜਾਇਜ਼ ਰੱਖੀ ਹੈ ਜੀ, ਇਹ ਬਿਲਕੁਲ ਜਾਇਜ਼ ਰੱਖੀ ਹੈ। ਅਤੇ ਸਾਡੇ ਵਾਲੇ ਕੇਸ ਵਿੱਚ ਵੀ ਜੇ ਗਾਹਾਂ ਅਪੀਲ ਕਰਦਾ ਦੂਹਰੀ ਫਾਂਸੀ 'ਚ, ਉਹ ਵੀ ਜਾਇਜ਼ ਰਹਿਣੀ ਚਾਹੀਦੀ ਹੈ ਅਤੇ ਬਿਲਕੁਲ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਤੁਹਾਡੇ ਵਾਲੇ ਕੇਸ 'ਚ ਇਹਨੂੰ ਕੀ ਲਾਲਚ ਸੀਗਾ ਬੱਚਿਆਂ ਨੂੰ ਸਿੱਟਣ ਦੇ ਵਿੱਚ?
12 ਲੱਖ ਰੁਪਇਆ ਸੀਗਾ ਉਹਨਾਂ ਦੇ ਕੋਲ ਕਿਤੇ, ਉਹਨਾਂ ਨੇ ਇਹਨੂੰ ਭੇਤ ਦੇ ਦਿੱਤਾ 12 ਲੱਖ ਰੁਪਇਆ। 12 ਲੱਖ ਦੇ ਲਾਲਚ ਵਿੱਚ ਹੀ ਆ ਕੇ ਇਹਨੇ ਇਹ ਕੰਮ ਕੀਤਾ।
ਦੇਸ਼ ਦੁਨੀਆ ਦੀਆਂ ਵਾਪਰ ਰਹੀਆਂ ਘਟਨਾਵਾਂ ਨੂੰ ਜਾਣਨ ਲਈ ਸਬਸਕ੍ਰਾਈਬ ਕਰੋ ਸਾਡੇ ਨਵੇਂ YouTube channel, ਸਾਡੀ ਵੀਡੀਓਜ਼ ਨੂੰ ਕਰੋ ਲਾਈਕ ਤੇ ਆਪਣੇ ਵਿਚਾਰ ਛੱਡੋ ਸਾਡੇ ਕਮੈਂਟ ਬਾਕਸ 'ਚ।